ਇਹਨਾਂ ਤੇ ਟਾਈਲਾਂ ਲੱਗ ਜਾਣੀਆਂ ਵਾਈਟ ਜਾਂ ਬਲੈਕ, ਇਹਦੇ ਨਾਲ ਦੀਆਂ ਮੈਚ ਕਰਦੀਆਂ ਗ੍ਰੇਨਾਈਟ ਦੀਆਂ। ਵਧੀਆ। ਇਹਨੂੰ ਇੱਥੇ ਸ਼ੀਸ਼ਾ ਲੱਗ ਜਾਣਾ, ਇੱਥੇ ਟੂਟੀ, ਸਾਰਾ ਕੁਝ ਵਧੀਆ। ਇੱਕ ਇੱਧਰ ਬਣ ਜਾਣਾ, ਇੱਕ ਇੱਧਰ ਬਣ ਜਾਣਾ, ਦੋਨੇ ਇੱਕੋ ਜਿਹੇ ਬਹੁਤ ਸੋਹਣੇ ਲੱਗਣਗੇ। ਸੋ ਗੁਰਮੁਖ ਪਿਆਰਿਓ, ਸਵਾਗਤ ਹੈ ਤੁਹਾਡਾ। ਜਾ ਰਹੇ ਹਾਂ ਅੱਜ ਅਸੀਂ ਆਸਾ ਦਵਾਰ ਕਰਨ, ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ। ਹੋ ਗਿਆ ਰੈਡੀ, ਸਮਰ ਤਿਆਰ ਹੋ ਰਿਹਾ, ਸਰਬੱਤਾ ਸੁੱਤਾ ਪਿਆ ਤੇ ਦਾਸ ਰੈਡੀ ਹੈ, ਸੀਮਾ ਵੀ ਰੈਡੀ ਹੈ। ਚਾਹ ਛਕ ਲਓ ਗਜਰੇਲੇ ਨਾਲ। ਸਵੇਰ ਦਾ ਟਾਈਮ, ਅੰਮ੍ਰਿਤ ਵੇਲੇ ਦਾ। ਵਾਹਿਗੁਰੂ। ਸੋ ਗੁਰਮੁਖ ਪਿਆਰਿਓ, ਜਾਏ ਸੀ ਗੁਰਦੁਆਰਾ ਸਾਹਿਬ, ਬਹੁਤ ਵਧੀਆ ਰਿਹਾ। ਆਸਾ ਦਵਾਰ ਕਰਿਆ ਸੀ, ਹੁਣ ਰੈਸਟ ਵੀ ਕਰ ਲਈ ਆ ਕੇ। ਗੁਰਦੁਆਰਾ ਸਾਹਿਬ ਜਾਏ ਸੀ, ਰੈਸਟ ਕਰ ਲਈ। ਸਰਬੱਤ ਵਾਸਤੇ ਬਣਾਇਆ ਮੰਮੀ ਨੇ ਕੋਟ, ਦਿਖਾਈ ਨਾਨੂੰ ਕਰ। ਮੰਮੀ ਨੇ ਆਪ ਬਣਾਇਆ ਹੈ, ਹਨਾ, ਮੁੱਲ ਕੱਪੜਾ ਲਿਆ ਕੇ ਤੇ ਮੰਮੀ ਨੇ ਸਿਉਂਤਾ ਵਧੀਆ ਸਰਬੱਤ ਨੂੰ ਕੋਟ। ਸੋ ਗੁਰਮੁਖ ਪਿਆਰਿਓ, ਉੱਪਰ ਆਏ ਸੀ, ਸ਼ਾਮਾਂ ਦਾ ਟਾਈਮ ਹੋ ਗਿਆ, ਹੁਣ ਸਾਢੇ ਚਾਰ ਹੋ ਗਏ ਆ। ਸੀਮਾ ਕੱਪੜੇ ਜੋੜ ਰਹੀ ਹੈ ਤੇ ਤੁਹਾਨੂੰ ਗੁਰਦੁਆਰੇ ਦਿਖਾ ਕੇ ਲਿਆਉਂਦੇ ਕੀ ਕੁਝ ਬਣ ਗਿਆ। ਬਹੁਤ ਕੁਝ ਉੱਥੇ ਬਣ ਗਿਆ ਨਵਾਂ। ਸਰਬੱਤ ਆਵਾਜ਼ ਮਾਰ ਰਹੀ ਹੈ। ਹਾਂ, ਉਹ ਸਮਰ ਵਾਜਾਂ ਮਾਰੀ ਜਾਂਦਾ, ਦੇਖੋ ਉਹ ਵੇਖ, ਪਤਾ ਨਹੀਂ ਕਿੱਧਰ ਫਿਰਦੇ ਉਹ। ਕਹਿੰਦੇ ਸਬਸਕ੍ਰਾਈਬ ਕਰ ਦਿਓ। ਸੋ ਹੁਣ ਮੈਂ ਗੁਰਦੁਆਰੇ ਤੁਹਾਨੂੰ ਦਿਖਾ ਕੇ ਲਿਆਉਣਾ ਕੀ ਕੁਝ ਉੱਥੇ ਨਵਾਂ ਬਣ ਗਿਆ, ਬਹੁਤ ਕੁਝ ਬਣ ਗਿਆ ਤੇ ਦਿਖਾਉਂਦੇ ਤੁਹਾਨੂੰ ਅੱਜ। ਸੋ ਗੁਰਮੁਖ ਪਿਆਰਿਓ, ਅੱਜ ਨਾਲੇ ਮੂਲੀਆਂ ਦੀ ਸਬਜ਼ੀ ਬਣਨੀ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਬਣਦੀ ਮੂਲੀਆਂ ਦੀ ਸਬਜ਼ੀ। ਮੰਮੀ ਬਣਾਉਂਦੀ ਹੈ, ਉਹ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਬਣਦੀ ਮੂਲੀਆਂ ਦੀ ਸਬਜ਼ੀ। ਸਾਹਮਣੇ ਬਾਹਰ ਗੋਲੂ ਬੈਠਾ, ਮੰਮੀ ਹੁਣ ਉਹ ਉੱਥੇ ਬੈਠੇ ਧੁੱਪੇ। ਮੰਮੀ ਕੋਟ ਬਣਾ ਰਹੀ ਸਰਬੱਤ ਦਾ, ਹਜੇ ਤਾਂ ਬਣ ਗਿਆ।
ਜੇਬਾਂ ਕਹਿੰਦੀ ਲਾ ਕੇ ਦੇ।
ਜੇਬਾਂ ਇਹਦੀਆਂ ਲਾਉਣੀਆਂ?
ਇਹ ਤਾਂ ਅੰਦਰ ਆ ਜਾਣਗੀਆਂ।
ਅੱਛਾ, ਹੋਰ ਹੈ ਨਹੀਂ ਕੋਈ ਕੱਪੜਾ
ਹੋਰ ਹੈ ਨੀ ਗਾ।
ਇਹਦੇ ਨਾਲ ਦਾ? ਹੈ ਨਹੀਂ, ਇਹਦੇ ਨਾਲ ਦੇ ਲਾ ਦਿੰਦੀ।
ਨਾਲ ਦਾ ਨਹੀਂ ਅੰਦਰ ਸੂਤ ਹੁੰਦਾ।
ਫਿਰ ਵਿੱਚ ਕੁਛ ਪਾਇਆ ਤੇ ਲੱਗ ਜਾ ਕਰੂਗਾ।
ਕੁਛ ਪਾਇਆ ਤੇ ਫਿਰ ਇਹਨੂੰ ਲਾ ਚੰਬੜ ਜਾਣਾ।
ਅੱਛਾ,
ਪਾਉਣੋਂ ਤਾਂ ਨਹੀਂ ਹਟਣਾ ਨੀ ਗਾ।
ਚਲੋ ਗੁਰਦੁਆਰੇ ਚੱਲਦੇ ਹਾਂ, ਤੁਹਾਨੂੰ ਦਿਖਾ ਕੇ ਲਿਆਉਂਦੇ ਕੀ ਕੁਝ ਬਣ ਗਿਆ ਉੱਥੇ ਨਵਾਂ। ਵਾਸ਼ ਬੇਸਿਨ ਲਾ ਤੇ ਹੋਰ ਬਹੁਤ ਕੁਝ ਤੁਹਾਨੂੰ ਬਣਾ, ਸਾਰਾ ਕੁਝ ਦਿਖਾ ਕੇ ਲਿਆਉਂਦੇ ਹਾਂ। ਰਿਪੇਅਰਿੰਗ ਹੋ ਗਈ ਸਾਰੀ ਗੁਰਦੁਆਰਾ ਸਾਹਿਬ।
ਸੋ ਗੁਰਮੁਖ ਪਿਆਰਿਓ, ਰਿਪੇਅਰਿੰਗ ਚੱਲ ਰਹੀ ਹੈ ਇੱਧਰ। ਜਗਦੀਸ਼ ਸਿੰਘ ਛੇਡੋਲੂ ਕਰ ਰਹੇ ਸੇਵਾ। ਇਧਰੋਂ ਕਰਤੀ ਸਾਰੀ ਆ ਆ ਰਿਪੇਅਰ ਕਰਤਾ ਸਾਰਾ। ਆ ਨਿਸ਼ਾਨ ਸਾਹਿਬ ਦੀਆਂ ਪੌੜੀਆਂ ਬਣ ਗਈਆਂ ਵਧੀਆ, ਇਹਦੇ ਤੇ ਫਿਰ ਟਾਈਲਾਂ ਲੱਗ ਜਾਣੀਆਂ ਹੁਣ। ਸੋ ਗੁਰਮੁਖ ਪਿਆਰਿਓ, ਨਿਸ਼ਾਨ ਸਾਹਿਬ ਦੀਆਂ ਪੌੜੀਆਂ ਬਣ ਗਈਆਂ ਤੇ ਬਹੁਤ ਸੋਹਣੀਆਂ ਬਣ ਗਈਆਂ ਤੇ ਟਾਈਲਾਂ ਲੱਗ ਜਾਣੀਆਂ ਬਾਅਦ 'ਚ। ਆਹਾ ਕੋਰ ਕੂਰ ਬਹੁਤ ਸੋਹਣੀ ਬਣ ਗਈ ਤੇ ਉਧਰ ਪੌੜੀਆਂ ਨੂੰ ਪਲਸਤਰ ਕਰਤਾ, ਇੱਧਰ ਕਰਤਾ ਪਲਸਤਰ, ਆ ਵੀ ਕਰਤਾ, ਉਹ ਵੀ ਕਰਤਾ ਸਾਹਮਣੇ। ਇਹਦੇ ਉੱਤੇ ਪੁੱਟੀ ਹੋ ਜੂਗੀ ਹੁਣ। ਕਾ ਬਣ ਗਏ ਨਵੇਂ ਵਾਸ਼ ਬੇਸਿਨ, ਇੱਕ ਇੱਧਰ ਇੱਕ ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਦੇ, ਇੱਕ ਇੱਧਰ ਬਣ ਗਿਆ ਇੱਕ ਇੱਧਰ ਬਣ ਗਿਆ। ਇਹ ਤੇ ਟਾਈਲਾਂ ਲੱਗ ਜਾਣੀਆਂ ਇਹਨਾਂ ਤੇ। ਦੇਖੋ ਕਿੱਡਾ ਸੋਹਣਾ ਵਿਊ ਆ ਰਿਹਾ। ਇਹਨਾਂ ਤੇ ਟਾਈਲਾਂ ਲੱਗ ਜਾਣੀਆਂ ਵਾਈਟ ਜਾਂ ਬਲੈਕ, ਇਹਦੇ ਨਾਲ ਦੀਆਂ ਮੈਚ ਕਰਦੀਆਂ ਗ੍ਰੇਨਾਈਟ ਦੀਆਂ। ਵਧੀਆ, ਇਹਨੂੰ ਇੱਥੇ ਸ਼ੀਸ਼ਾ ਲੱਗ ਜਾਣਾ, ਇੱਥੇ ਟੂਟੀ ਸਾਰਾ ਕੁਝ ਵਧੀਆ। ਇੱਕ ਇੱਧਰ ਬਣ ਜਾਣਾ, ਇੱਕ ਇੱਧਰ ਬਣ ਜਾਣਾ, ਦੋਨੇ ਇੱਕੋ ਜਿਹੇ ਬਹੁਤ ਸੋਹਣੇ ਲੱਗਣਗੇ। ਪੌੜੀਆਂ ਤੇ ਉਹ ਲੱਗ ਜਾਣੀਆਂ ਇੰਗਲੈਰਨ ਫੜ ਕੇ ਚੜਨ ਵਾਲੀ। ਆ ਬਣ ਗਿਆ ਬਹੁਤ ਸੋਹਣੇ ਵਾਸ਼ ਬੇਸਿਨ ਦੋ। ਸੋ ਗੁਰਮੁਖ ਪਿਆਰਿਓ, ਹੁਣ ਗੁਰੂ ਘਰ ਦਾ ਕੰਮ ਚੱਲ ਰਿਹਾ ਹੈ। ਕਿਤੋਂ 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 ਸੀਮਟ ਖਰਾਬ ਹੋ ਗਿਆ ਸੀਗਾ, ਦੁਬਾਰਾ ਲਵਾ ਕੇ, ਜਿਵੇਂ ਉਹ ਦੇਖੋ ਸਾਰਾ ਲਵਾ ਕੇ ਪਲਸਤਰ ਕਰਾਤਾ, ਆ ਵੀ ਦੁਬਾਰਾ ਲਵਾ ਕੇ ਪਲਸਤਰ ਕਰਾਤਾ। ਹੁਣ ਇਹਦੇ ਉੱਤੇ ਪੁੱਟੀ ਹੋ ਜਾਣੀ ਹੈ, ਇਹਦੇ ਉੱਤੇ ਪੁੱਟੀ ਰੰਗ ਹੋ ਜਾਣਾ, ਇਹਨਾਂ ਉੱਤੇ ਵੀ ਪੁੱਟੀ ਰੰਗ ਹੋ ਜੂ, ਇਹਨਾਂ ਤੇ ਵੀ ਪੁੱਟੀ ਰੰਗ ਹੋ ਜੂ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਦਾ ਰੰਗ ਜਿਹੜਾ ਹੋ ਜਾਣਾ। ਇਹਨਾਂ ਤੇ ਟਾਈਲਾਂ ਲੱਗ ਜਾਣੀਆਂ ਦੋਨਾਂ ਤੇ, ਇੱਥੇ ਰੰਗ ਹੋ ਜਾਣਾ ਸਾਰੇ। ਇਹ ਨਿਸ਼ਾਨ ਸਾਹਿਬ ਤੇ ਵੀ ਟਾਈਲਾਂ ਲੱਗ ਜਾਣੀਆਂ, ਇੱਥੇ ਟਾਈਲਾਂ ਸਾਰੇ ਪੱਥਰ ਲੱਗ ਜਾਣਾ। ਬਹੁਤ ਸੋਹਣਾ ਗੁਰੂ ਘਰ ਬਣ ਜਾਣਾ। ਕੰਮ ਚੱਲ ਰਿਹਾ ਕਾਰ ਸੇਵਾ। ਤੇ ਇੱਥੇ ਪੈਪ ਹੈ, ਪੈਪ ਪੈਪ ਥੋੜ੍ਹੀ ਜਿਹੀ ਬਹਿ ਗਈ ਸੀ ਥਾਂ, ਤਾਂ ਕਰਕੇ ਇਹਨੂੰ ਪੱਟਿਆ। ਤੁਹਾਨੂੰ ਦਿਖਾਇਆ ਗੁਰਦੁਆਰਾ ਸਾਹਿਬ ਸਾਰਾ, ਲਾਈਕ ਜ਼ਰੂਰ ਕਰ ਦਿਓ। ਵੀ ਰਿਪੇਅਰ ਹੋ ਰਿਹਾ ਗੁਰਦੁਆਰਾ ਸਾਹਿਬ ਸਾਰਾ ਸਾਰਾ, ਉਹ ਉੱਥੋਂ ਤੱਕ ਸਾਰਾ ਪੱਟ ਕੇ ਰਿਪੇਅਰ ਕਰ ਦੇਣਾ ਇਹਨੂੰ, ਰੰਗ ਹੋ ਜਾਣਾ, ਪੁੱਟੀ ਹੋ ਜਾਣੀ ਫਿਰ। ਸੋ ਗੁਰਮੁਖ ਪਿਆਰਿਓ, ਪਹੁੰਚ ਗਏ ਆ ਘਰ ਗੁਰਦੁਆਰਾ ਸਾਹਿਬ ਤੋਂ ਤੇ ਆਹ ਦੇਖੋ ਇਸ ਇਹਨਾਂ ਮੂਲੀਆਂ ਦੀ ਸਬਜ਼ੀ ਬਣਾਉਣੀ ਹੈ ਅੱਜ। ਦਾਦਾ ਆਇਆ ਜੀ, ਦਾਦਾ, ਤੇ ਦਾਦੇ ਨੂੰ ਗੋਡਾ ਦਿਖਾਉਂਦੇ ਆ। ਦਾਦਾ ਗੋਡਾ ਦੇਖੋ ਮੇਰਾ।
ਕੁਰਸੀ ਲੈ ਆ ਉੱਥੋਂ,
ਗੁਰਮੁਖ ਪਿਆਰਿਓ, ਮੇਰਾ ਗੋਡਾ ਬਹੁਤ ਦੁਖਦਾ ਹੈ ਤੇ ਦਾਦਾ ਆਇਆ ਸਾਡਾ, ਦਾਦੇ ਨੂੰ ਦਿਖਾਉਂਦੇ ਆ ਤੇ ਦਾਦੇ ਨੂੰ ਦਿਖਾਉਂਦੇ ਆ ਗੋਡਾ।
ਉਹ ਕੁਰਸੀ ਲੈ ਆ।
ਸਰਬਤ ਕੁਰਸੀ ਲੈ ਕੇ ਆ ਪੁੱਤ।
ਪੱਲੀ ਲਿਆ, ਕਿਵੇਂ ਮੋੜੂਗਾ ਉਹਦਾ ਗੋਡਾ?
ਦਾਦਾ ਕਹਿੰਦਾ ਫੱਟਾ ਵਿਛਾਓ ਥੱਲੇ।
ਉਹ ਪਛਾਣ ਨੂੰ ਮੋੜਿਆ ਐ, ਜਦੋਂ ਪਛਾਣ ਨੂੰ ਜਾਂਦਾ ਨਾ, ਉਦੋਂ ਪੀੜ ਹੁੰਦੀ ਹੈ।
ਮੈਂ ਜਦੋਂ ਚੌਕੜੀ ਮਾਰ ਕੇ ਬਹਿ ਜਾਂਦਾ ਨਾ ਤੇ ਇੱਥੇ ਆਹ ਇਸ ਚੀਜ਼ 'ਚ ਦਰਦ ਹੁੰਦਾ ਇੱਥੇ।
ਹਾਂ, ਪਿੱਛੇ ਜਾਂਦਾ ਗੋਡਾ, ਅੱਗੇ ਵਾਂਗੂ।
ਹਾਂ ਸਹੀ ਸਮਝ ਗਏ ਜਮਾਂ। ਉਹ ਪਿੱਛੇ ਨੂੰ ਜਾਂਦੇ ਨਾ ਕਰੰਟ ਜਾ ਉਹਦਾ ਮਤਲਬ ਜ਼ੋਰ ਜਿਹਾ ਛੱਡਦਾ।
ਚੱਲ ਮੰਜੇ ਤੇ ਬੈਠ।
ਸੋ ਗੁਰਮੁਖ ਪਿਆਰੇ, ਦਿਖਾ ਲਿਆ ਹੁਣ, ਦਿਖਾ ਲਿਆ ਗੋਡਾ, ਵਧੀਆ ਹੋ ਗਿਆ, ਸੈੱਟ ਕਰਤਾ, ਮੈਨੂੰ ਲੱਗਦਾ ਠੀਕ ਹੋ ਗਿਆ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਜਾਏ ਆ ਤੇ ਹੁਣ ਘਰ ਆ ਗਏ ਤੇ ਬਣ ਰਹੀ ਹੈ ਮੂਲੀਆਂ ਦੀ ਸਬਜ਼ੀ। ਇਹ ਹੁੰਦੀ ਹੈ ਮੂਲੀਆਂ ਦੀ ਸਬਜ਼ੀ।
ਹਾਂਜੀ।
ਮੰਮੀ ਨੇ ਬਣਾਤੀ ਮੂਲੀਆਂ ਦੀ ਸਬਜ਼ੀ,
ਖਲਾਰ ਲਾ, ਐਂ ਕਰਕੇ ਖਲਾਰ, ਸੁੱਕ ਜੂ ਜਮਾਂ।
ਸੀਮਾ ਨੇ ਬਣਾਤੀ ਮੂਲੀਆਂ ਦੀ ਸਬਜ਼ੀ, ਅੱਗ ਨੇ ਬਣਾਤੀ ਮੂਲੀਆਂ ਦੀ ਸਬਜ਼ੀ। ਸੋ ਗੁਰਮੁਖ ਪਿਆਰਿਓ, ਹੁਣ ਅਸੀਂ ਕਰਨ ਲੱਗੇ ਹਾਂ ਅਭਿਆਸ। ਅਭਿਆਸ ਕਰਨ ਲੱਗੇ ਹਾਂ ਹੁਣ ਆਪਾਂ। ਹੁਣ ਅਸੀਂ ਅਭਿਆਸ ਕਰਨ ਲੱਗੇ ਹਾਂ ਚਿਮਟੇ ਤੇ, ਢੋਲਕੀ ਤੇ, ਬਾਜੇ ਤੇ। ਸੋ ਗੁਰਮੁਖ ਪਿਆਰਿਓ, ਆ ਗਈ ਹੈ ਮੂਲੀਆਂ ਦੀ ਸਬਜ਼ੀ ਤਿਆਰ ਹੋ ਕੇ। ਅੱਧਾ ਅੱਧਾ ਘੰਟਾ, ਪੌਣਾ ਘੰਟਾ ਅਭਿਆਸ ਕਰ ਲਿਆ ਹੁਣ ਅਸੀਂ ਸਾਰਿਆਂ ਨੇ ਇੱਥੇ ਬਹਿ ਕੇ, ਹਨਾ ਸਮਰ? ਹੁਣ ਪ੍ਰਸ਼ਾਦਾ ਛਕਣ ਲੱਗੇ ਆ ਜੀ। ਸਬਜ਼ੀ ਆ ਗਈ ਮੂਲੀਆਂ ਦੀ, ਨਾਲ ਸਾਗ ਹੈ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਰੈਸਟ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਕ ਜਾ।
ਦਾਦਾ ਅੰਦਰ ਚੱਲੀਏ ਫਿਰ।
ਅੰਦਰ ਰੁਕੀ, ਉੱਥੇ ਪੈ ਜਾ।
ਓਏ, ਉਸ ਤੇ ਹੀ ਪੈ ਗਿਆ ਤੂੰ। ਪੈਣਾ ਹੀ ਆ।
ਚੱਲ ਆ ਜਾ, ਆ ਜਾ, ਆ ਜਾ ਫਿਰ ਦਾਦਾ, ਆ ਜਾ।
ਪੰਜ ਮਿੰਟ ਦਾ ਕੰਮ ਹੈ।
ਸਮਾਨ ਇੱਕ ਸਾਈਡ ਤੇ ਕਰ ਦੇ।
ਬੜੀ ਗੱਲ।